ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਤੀਜਾ। ਕਾਚਾ ਧਨ ਸਾਚੀ ਮੂਰਖ ਗਵਾਰੀ, ਮਨ ਭੂਲੇ ਅੰਧ ਗਵਾਰ। ਕਾਚਾ ਧਨ ਸਾਚੀ ਮੂਰਖ ਗਵਾਰੀ, ਮਨ ਭੂਲੇ ਅੰਧ ਗਵਾਰ। ਵਿਖਿਆ ਕੈ ਤਨ ਸਦਾ ਦੁਖ ਹੋਏ, ਨਾ ਸਾਥ ਜਾਈ ਨਾ ਪ੍ਰਾਪਤ ਹੋਏ। ਸਾਚਾ ਤਨ ਗੁਰਮਤੀ ਪਾਈ, ਕਾਚਾ ਤਨ ਪੁਨ ਆਵੈ ਜਾਈ। ਰਹਾਉ। ਮਨ ਮ ਭੂਲੇ ਸਭ ਮਰੇ ਗਵਾਰੀ, ਭਵਜਲ ਡੂਬੇ ਨਾ ਉਰਵਾਰ ਨਾ ਪਾਰੀ। ਸਤਿਗੁਰ ਭੇਟੇ ਪੂਰੇ ਭਾਗ, ਸਾਚ ਰਤੀ ਅਹਨਿਸ ਬੈਰਾਗ। ਚੌਜਗ ਮੈਂ ਅੰਮ੍ਰਿਤ ਸਾਚੀ ਬਾਣੀ, ਪੂਰੇ ਭਾਗ ਹਰ ਨਾਮ ਸਮਾਣੀ। ਸਿਰਤੀ ਸਾਧ ਕੀ ਤਰਸੈ ਸਭ ਲੋਈ, ਪੂਰੇ ਭਾਗ ਪ੍ਰਾਪਤ ਹੋਏ। ਸਭ ਕੇ ਸਾਚਾ ਸਾਚਾ ਹੈ ਸੋਇ, ਊਤਾ ਬ੍ਰਹਮ ਪਛਾਣੈ ਕੋਇ। ਸਾਚੀ ਸਾਚਾ ਸਾਚੀ ਆਪ ਦ੍ਰਿੜਾਈ, ਨਾਨਕ ਆਪੀ ਵੇਖੀ ਆਪੇ ਸੱਚ ਲਾਈ। ਸਭ ਕੈ ਸਾਚਾ ਸਾਚਾ ਹੈ ਸੋਏ, ਊਤਾ ਬ੍ਰਹਮ ਪਛਾਣੈ ਕੋਇ। ਸਾਚੀ ਸਾਚਾ ਸਾਚੀ ਆਪ ਦ੍ਰਿੜਾਈ, ਨਾਨਕ ਆਪੀ ਵੇਖੇ ਆਪੀ ਸੱਚ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।